ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਵਲੌਗ 'ਚ ਤੁਹਾਡਾ welcome ਹੈ। ਅੱਜ ਆਪਾਂ ਚੱਲੇ ਆਂ, ਟੂਰਨਾਮੈਂਟ ਨਹੀਂ ਹੈਗਾ ਉੱਦਾਂ, ਜਾਣੀ ਕਿ ਮੈਚ ਲਾਉਣਾ ਆਪਣੇ ਇੱਕ ਦੋ ਟੀਮਾਂ ਨਾਲ। ਉੱਥੇ ਚੱਲੇ ਸਾਰੇ ਯਾਰ ਬੇਲੀ ਇਕੱਠੇ ਹੋ ਕੇ। ਇੱਥੋਂ ਜਾਣੀ ਕਿ ਆਪਾਂ ਨੂੰ 10 ਕੁ ਮਿੰਟ ਦਾ ਰਸਤਾ। ਆਪਾਂ ਜਾ ਰਹੇ ਹਾਂ ਬਹਿਰਗਮੋ ਵੱਲ। ਦਿਖਾਉਂਦੇ ਤੁਹਾਨੂੰ ਅੱਜ ਦੀ ਕ੍ਰਿਕਟ, ਕਿਵੇਂ ਰਹਿੰਦੇ ਸਾਡੇ ਮੈਚ, ਸਾਰਾ ਕੁਝ ਅੱਜ ਇਸ ਵਲੌਗ ਦੇ ਵਿੱਚ ਦਿਖਾਵਾਂਗੇ ਤੁਹਾਨੂੰ। ਲੋ ਜੀ, ਫਾਈਨਲੀ ਗਰਾਊਂਡ ਦੇ ਵਿੱਚ ਪਹੁੰਚ ਚੁੱਕੇ ਆਪਾਂ। ਆਪਣੀ ਟੀਮ ਆ ਗਈ ਤੇ ਉੱਧਰੋਂ ਪਾਕਿਸਤਾਨੀਆਂ ਦੀ ਆ ਗਈ, ਸ਼ਾਇਦ ਇੱਕ ਅੱਧੀ ਟੀਮ ਹੋਰ ਹੋਊਗੀ। ਵਧੀਆ ਮੈਚ ਲੱਗਣਗੇ ਅੱਜ, ਦੇਖਦੇ ਹਾਂ ਕਿਵੇਂ ਰਹਿੰਦੇ ਆ। ਸਮਾਨ ਕੱਢ ਦਈਏ ਯਾਰ, ਸਮਾਨ ਵਾਹਵਾ ਹੋ ਗਿਆ ਕਿਉਂਕਿ ਮੇਰੀ ਕਿੱਟ ਪਈ ਥੱਲੇ। ਪੱਲੀ ਵੀ ਨਾਲ ਰੱਖੀ ਐ ਅਸੀਂ, ਪੱਲੀ ਗੈਂਗ। ਕੈਚ ਕੂਚ ਇਕੱਠੇ ਕਰਦੇ ਬੰਦੇ ਸਾਡੇ, ਉਹਨਾਂ ਨੂੰ ਦੱਸੀ ਦਾ ਪਹਿਲਾਂ ਮੈਚ ਸ਼ੁਰੂ ਹੋਣ ਤੋਂ ਵੀ ਆਹ ਪੱਲੀ ਨਾਲ ਸਨਮਾਨ ਕਰਨਾ ਤੁਹਾਨੂੰ ਫਿਰ ਜੇ ਕੈਚ ਕਿਸੇ ਨੇ ਛੱਡਤਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਕੀ ਹਾਲ ਚਾਲ ਹੈ? ਇਹ ਸਾਡੀ ਟੀਮ ਦੇ ਪਲੇਅਰ ਆ ਰਾਹੁਲ ਤੇ ਇੱਧਰ ਬਿਸ਼ੂ।
ਤੁਹਾਨੂੰ ਪਤਾ ਹੀ ਹੈ ਮੇਰਾ।
ਹਾਂ, ਪਤਾ ਪਤਾ ਇਹਦਾ, ਜਿਹੜਾ ਜ਼ੀਰੋ ਪਰ ਆਊਟ ਹੁੰਦਾ ਹੈ। ਰੁਕੋ, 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 ਰੁਕੋ। ਲਓ ਜੀ, ਦੂਜੀ ਟੀਮ ਨੇ ਵੀ ਕਿੱਟ ਕੱਢ ਲਈ ਆਪਣੀ ਬਾਹਰ। ਸਾਰੇ ਰੈਡੀ ਫੈਡੀ ਹੋ ਕੇ ਆਏ ਆ, ਕਿਉਂਕਿ ਇੱਕ ਸੰਡੇ ਹੁੰਦਾ ਬਾਈ ਖੇਲਣ ਨੂੰ ਮਿਲਦਾ, ਬੰਦੇ ਪੂਰੇ ਚਾਅ ਨਾਲ ਖੇਡਦੇ ਆ। ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਕਪਤਾਨ ਸਾਹਿਬ?
ਕਿੱਦਾਂ ਜੀ?
ਵਧੀਆ ਜੀ, ਵਧੀਆ। ਤੇ ਆਹ ਸਾਡੀ ਟੀਮ ਹੈ ਜੀ ਇੱਧਰ।
ਆਹ ਮੇਨ ਬੰਦਾ ਜੀ।
ਇਹ ਕਿਹੜਾ?
ਹੋਰ ਜੀ ਭਾਜੀ।
ਆਹ ਨਵਾਂ ਬਾਈ ਸਾਡੇ ਕਪਤਾਨ ਸਾਹਿਬ। ਕਿੱਦਾਂ ਵੀਰ ਜੀ, ਕੀ ਹਾਲ ਹੈ ਜੀ? ਵਧੀਆ ਜੀ। ਕਿੱਦਾਂ ਛੋਟੇ? ਤੂੰ ਵੀ ਆ ਜਾ। ਹੋਰ ਸਤਿ ਸ਼੍ਰੀ ਅਕਾਲ ਪੁੱਤ, ਕਿੱਦਾਂ? ਠੀਕ ਹੈ। ਕਿੱਦਾਂ ਬਿੱਲਾ ਜੀ?
ਜਾਵਾਂ? ਚੱਲ ਫਿਰ ਮੈਂ ਲੈ ਕੇ
ਮਹਾਰਾਜ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਹੈ ਜੀ ਮਾਸੜ, ਇਹ ਸਾਰੀ ਟੀਮਾਂ ਦਾ ਮਾਸੜ ਆ। ਇਹ ਬਾਈ ਦਾ ਨਾਂ ਹੈ ਮਾਸੜ ਆ ਜੀ। ਕਿੱਦਾਂ ਬਿੱਲਾ ਜੀ, ਕੀ ਹਾਲ ਵੀ? ਨਹੀਂ, ਵਲੌਗਿੰਗ ਚੱਲ ਰਹੀ ਹੈ। ਅੱਛਾ। ਹਾਂ। ਉਹ ਜੀ ਅਸੀਂ ਪਾ ਰਹੇ ਹਾਂ ਟਾਸ, ਤਿੰਨੇ ਟੀਮਾਂ ਕੋਲ ਸਿੱਕਾ ਨਹੀਂ ਹੈ ਕੋਈ ਹੈਗਾ। ਮਿਲ ਗਿਆ ਕੁਛ? ਪਿਆ, ਪਿਆ, ਪਿਆ। ਦੂਏ ਮਿਲਿਆ। ਸਹੀ ਹੈ ਜੀ। ਕਿਆ ਹੈ?
2 ਸੈਂਟ।
ਠੀਕ ਹੈ, ਤੁਸੀਂ ਬੋਲੋਗੇ?
ਟਾਵਰ, ਤੁਸੀਂ ਬੋਲ ਦਿਓ।
ਚਲੋ, ਦੋ ਪੈਸੇ ਜੀ। ਇਹ ਦੋ ਪੈਸੇ ਆ ਗਏ ਜੀ। ਠੀਕ ਹੈ ਜੀ।
ਓ ਚਲੋ ਲੱਗੋ ਫੀਲਡਿੰਗ ਤੇ।
ਦੋ ਪੈਸੇ ਆ ਗਏ ਜੀ, ਟਾਸ ਜਿੱਤ ਚੁੱਕੇ ਆਪਾਂ। ਹਾਂ, ਇੱਧਰ ਸਾਡੇ ਕੋਚ ਸਾਹਿਬ ਐਨ ਕਰੀਜ਼ ਤਿਆਰ ਤਿਊਰ ਕਰ ਰਹੇ ਆ, ਕਿਉਂਕਿ ਪਿਛਲੀ ਵਾਰ ਰੌਲਾ ਬਹੁਤ ਪਿਆ।
ਲੋ ਜੀ, ਲਾਗੇ ਏਅਰਪੋਰਟ ਆ। ਜੇ ਕਿਸੇ ਮੇਰੇ ਵੀਰ ਨੇ ਮੈਚ ਦੇਖਣਾ ਆਉਣਾ ਤਾਂ ਬਹਿਰਗੰਮੋ ਏਅਰਪੋਰਟ ਦੀਆਂ ਟਿਕਟਾਂ ਲੈ ਕੇ ਆ ਸਕਦੇ ਹੋ ਤੁਸੀਂ। ਇਹ ਜੰਗਲਾਂ 'ਚ ਰਹਿ ਕੇ ਆਇਆ ਮੁੰਡਾ, ਇਹ ਪੱਥਰਾਂ ਨਾਲ ਅੱਗ ਬਾਲਣੀ ਜਾਣਦਾ ਇਹ। ਹੁਣ ਬਾਲ ਦੇਈਂ।
ਇਹਨਾਂ ਨੇ ਬੋਲਾਂ ਤੋੜ ਲੈਣੀਆਂ ਨੇ।
ਓਏ ਨਹੀਂ, ਬਾਲਣੀ ਪੈਣੀ ਹੁਣ। ਬੋਤਲ ਨੂੰ ਅੱਗ ਲਾ ਤਾਂ ਪਊ। ਉਹ ਹੈ ਨਹੀਂ ਹੋਣਾ ਇਹਦੇ ਨਾਲ। ਲੋ ਜੀ, ਵੀਡੀਓ ਬਣਾਉਣ ਥੋੜ੍ਹੇ ਹੀ ਲੇਟ ਹੋਏ ਹਾਂ ਅਸੀਂ, ਪੱਥਰਾਂ ਨਾਲ ਅੱਗ ਬਾਲ ਹੀ ਦਿੱਤੀ ਫਿਰ ਮੁੰਡੇ ਨੇ। ਐ ਤਾਂ ਕੁਲਵੀਰ ਪੂਰੀ ਅੱਤ ਕਰਾਉਂਦਾ ਇਹ। ਇਹ ਐਮਾਜ਼ੋਨ ਦੇ ਜੰਗਲਾਂ 'ਚ ਰਹਿ ਕੇ ਆਇਆ ਹੋਇਆ ਨਾ। ਲੋ ਜੀ, ਪਹਿਲਾ ਓਵਰ ਆ, ਇਹਨਾਂ ਨੂੰ ਬੋਲਰ ਹੀ ਨਹੀਂ ਡਿਸਾਈਡ ਹੋ ਰਿਹਾ। ਬਈ ਭੇਜੋ ਬੋਲਰ ਯਾਰ।
ਬੋਲਰ ਆਣ ਲੱਗਾ, ਮੈਂ ਤੇ ਐਵੇਂ ਬਸ ਚਲਾਈਆਂ ਸੋਈਆਂ।
ਕਪਤਾਨ ਸਾਹਿਬ ਆ ਜਾਓ। ਕਾ ਪਹਿਲੇ ਕਰਾਉਣਾ ਅੱਜ, ਪਹਿਲਾ ਓਵਰ ਆਪੇ ਪਾ ਦਿਓ। ਲੋ ਜੀ, 6-6 ਓਵਰਾਂ ਦੇ ਮੈਚ ਹੈ। ਇੱਕ ਓਵਰ ਦਾ ਪਾਵਰ ਪਲੇ ਆ, ਉਹਦੇ ਬਾਅਦ ਫਿਰ ਚਾਰ ਫੀਲਡਰ ਅੰਦਰ ਰਹਿਣਗੇ ਤੇ ਪੰਜ ਫੀਲਡਰ ਬਾਹਰ। ਸਾਡੇ ਵੱਲ ਗਰਮੀ ਆਉਣ ਲੱਗ ਗਈ ਯਾਰ, ਮੁੰਡਾ ਦੇਖੋ ਇਹਦਾ ਡੌਲੇ ਦਿਖਾ ਰਿਹਾ ਆਪਣੇ।
ਉਹ ਨਾ ਭਾਈ, ਡੋਲਾ ਨਹੀਂ ਆ।
ਗਰਮੀ। ਹਾਂ।
ਭਰਾ।
ਹਾਂਜੀ, ਮੈਚ ਬਾਰੇ ਦੱਸੋ ਕੁਛ, ਕਿਵੇਂ ਚੱਲ ਰਿਹਾ ਮੈਚ ਆਪਣਾ?
ਮੈਚ ਭਾਜੀ ਪਹਿਲਾ ਹਾਰ ਗਏ, ਦੂਸਰਾ ਜਿੱਤ ਗਏ, ਤੀਸਰਾ ਮੈਚ ਚੱਲ ਰਿਹਾ।
ਚੱਲ ਰਿਹਾ, ਠੀਕ ਹੈ ਜੀ। ਦੇਖ ਕੇ, ਦੇਖ ਕੇ, ਰਨ ਆਊਟ ਨਹੀਂ ਹੋਣਾ। ਸ਼ਾਬਾਸ਼ ਕੁਲਵੀਰ, ਚੌਕਾ ਹੀ ਆ। ਐਕਸੀਲੈਂਟ ਯਾਰ, ਸ਼ਾਬਾਸ਼। ਦਿਮਾਗੀ ਬੈਟਿੰਗ, ਸ਼ਾਬਾਸ਼। ਆਊਟ, ਆਊਟ, ਐਜ ਲੱਗਿਆ। ਲਓ ਜੀ, ਅਗਲੇ ਬੈਟਸਮੈਨ ਜੱਸੀ ਸਿੰਘ ਆ ਚੁੱਕੇ ਨੇ। ਪਹਿਲਾਂ ਬਾਈ ਨੇ, ਕੀਪਰ ਨੇ ਕੈਚ ਬਹੁਤ ਸੋਹਣਾ ਫੜਿਆ ਸਰਦਾਰ ਸਾਹਿਬ ਨੇ। ਉਹ ਰੋਕ ਗਿਆ ਉਹ। ਸ਼ਾਬਾ, ਬਹੁਤ ਸੋਹਣਾ ਸ਼ਾਟ ਜੱਸੀ, ਸ਼ਾਬਾ। ਓ ਐਕਸੀਲੈਂਟ ਯਾਰ, ਓ ਸ਼ਾਬਾ। ਲੋ ਜੀ, ਸਾਡੀ ਟੀਮ ਦੇ ਸ਼ਾਹਰੁਖ ਖਾਨ ਆ ਚੁੱਕੇ ਨੇ। ਸ਼ਾਹਰੁਖ ਖਾਨ ਦੇ ਥੋੜ੍ਹੇ ਡੌਲੇ ਛੋਟੇ ਆ, ਇਹਦੇ ਡੌਲੇ ਥੋੜ੍ਹੇ ਬੜੇ ਆ। ਲੋ ਜੀ, ਸਰਦੀਆਂ 'ਚ ਵੀ ਦੇਖ ਲੈ ਮੁੰਡਾ ਐਨ ਜਿੰਮ ਲਾਉਣ ਲੱਗ ਗਿਆ ਹੁਣ ਇਹ। ਸ਼ਾਬਾ, ਆਉਂਦੇ ਨਹੀਂ ਛੱਕਾ। ਸ਼ਾਬਾ ਯਾਰ, ਕਿਆ ਨਾਮ ਬਿਸ਼ੂ?
ਦੇਖ ਕੇ ਭੱਜੋ, ਡਬਲ ਹੋ ਜਾਣਾ ਤਾਂ ਹੁਣ।
ਉਹ ਪਿੱਛੇ ਕਾ ਤੁਹਾਡੇ ਆਏ, ਪਿੱਛੇ ਕਾ ਤੁਹਾਡੇ ਆ, ਕੱਟ ਕੱਢਣ ਲੱਗਾ ਸੀ ਨਾ।
ਇਹ
ਉਹ ਸ਼ਾਟ ਆ ਯਾਰ।
ਉਹ ਰੁਕਦੇ ਕਾਹਤੇ ਤੁਸੀਂ ਵਿਚਾਲੇ?
ਭੱਜਣਾ ਸੀ, ਮੈਂ ਤਾਂ ਉਹਨੂੰ ਆਊਟ ਕਰਾਉਣਾ ਸੀ।
ਬਾਲ ਉਹਨਾਂ ਤੇ ਵੀ ਔਖੇ ਫੜ ਹੁੰਦੀ ਆ।
ਧਿਆਨ ਰੱਖ ਮੇਰਾ ਭਰਾ।
ਹੈਟ੍ਰਿਕ ਮਾਰਦੇ, ਹੈਟ੍ਰਿਕ। ਤਿੰਨ ਬੰਦੇ ਪਏ ਬੈਟਿੰਗ ਨੂੰ ਪਿੱਛੇ।
ਸ਼ਾਟ ਆ ਯਾਰ।
ਨਹੀਂ, ਨਹੀਂ, ਬਚ ਗਈ, ਬਚ ਗਈ।
ਐਫਰਟ ਲਾਉਂਦੇ ਪੂਰੀ ਉਹ।
ਤੇਜ਼ ਭੱਜਿਆ ਕਰ ਉਧਰੋਂ, ਥਰੋ ਤੇਜ਼ ਆਉਂਦਾ। ਸਾਡੀ ਟੀਮ ਦੇ ਸ਼ਾਹਰੁਖ ਖਾਨ।
ਸ਼ਾਹਰੁਖ ਨਹੀਂ, ਸੰਜੇ ਦੱਤ।
ਸੰਜੇ ਦੱਤ ਹੈ?
ਮਾਮਾ, ਸ਼ਾਹਰੁਖ ਖਾਨ ਕਿਹੜੇ ਪਾਸੇ ਦਾ, ਸੰਜੇ ਦੱਤ ਲੱਗਦਾ ਹੈ। ਸੰਜੂ ਬਾਬਾ।
ਲੋ ਜੀ, ਫਾਈਨਲੀ 2-1 ਨਾਲ ਆਪਾਂ ਸੀਰੀਜ਼ ਜਿੱਤ ਚੁੱਕੇ ਹਾਂ ਤੇ ਹੁਣ ਕਰਦੇ ਹਾਂ ਮਾੜੀ ਮੋਟੀ ਜਾ ਕੇ ਪਾਰਟੀ ਸ਼ਾਲਟੀ ਖਾਂਦੇ ਹਾਂ। ਬਹੁਤ ਸੋਹਣੀ ਬੈਟਿੰਗ ਕਰੀ ਹੈ ਬਿਸ਼ੂ ਤੇ ਕੁਲਵੀਰ ਨੇ ਤੇ ਬੋਲਿੰਗ ਵੀ ਵਧੀਆ ਹੋਈ ਸਾਰੀ। ਹਾਂਜੀ, ਕਿਵੇਂ ਲੱਗ ਰਿਹਾ ਤੁਹਾਨੂੰ ਹਾਰ ਕੇ?
ਬਹੁਤ ਵਧੀਆ ਭਾਜੀ, ਬਹੁਤ ਵਧੀਆ ਬੈਟਿੰਗ, ਬਹੁਤ ਵਧੀਆ ਬੈਟਿੰਗ ਹੋਈ।
ਸ਼ਾਬਾਸ਼।
ਰਾਤ ਖਾ ਕੇ ਸਵੇਰੇ 9 ਵਜੇ ਘਰ ਆਇਆ, ਉਹ ਸੁੱਤਾ, ਉਹਨੂੰ ਸੁੱਤੇ ਨੂੰ ਲਿਆਵਾਂ ਨਾ ਲਿਆਵਾਂ ਇੱਕੋ ਵਰਗਾ ਹੀ ਹੈ।
ਫਾਈਨਲੀ ਟੀਮ ਜਿੱਤ ਚੁੱਕੀ ਹੈ ਜੀ ਹੁਣ।
ਛੋਟਾ ਯਾਰ ਆਫ ਦੀਆਂ।
ਹਾਂ, ਆਫ ਵਾਲੀਆਂ ਬਹੁਤ ਘੈਂਟ ਦੀਆਂ। ਤੇ ਹੁਣ ਸਮਾਨ ਸਮੂਨ ਕਰੀਏ ਇਕੱਠਾ। ਹੈਂ?
ਉਹ ਦੋ ਤੇ ਚੱਲਦੇ ਆ, ਇਹ ਚੱਲਣਾ ਚਾਹੀਦਾ ਬੰਦਾ।
ਉਹੀ ਚੱਕਰ ਹੈ, ਮੈਂ ਤਾਂ ਹੀ ਉਦਣ ਕਿਹਾ ਇਹਨਾਂ ਨੂੰ ਵੀ ਓਪਨਰ ਬਦਲੀ ਜਾਓ ਆਪਣਾ ਹਰੇਕ ਮੈਚ 'ਚ। ਲੋ ਜੀ, ਮੈਚ ਜਿੱਤੇ, ਹੁਣ ਮਠਿਆਈ ਖਾ ਰਹੇ ਹਾਂ ਅਸੀਂ ਸਪੈਸ਼ਲ। ਇੱਕੋ
ਬਰਫੀ ਫਰੈਸ਼, ਫਰੈਸ਼।
ਬਾਅਦ ਚ ਦੂਏ ਮੈਚ ਚ, ਪਹਿਲੇ ਮੈਚ ਕੱਢਣਾ ਤਾਂ ਪਹਿਲੇ ਮੈਚ ਕਾਇਮ ਹੋਣਾ।
ਸਹੀ ਗੱਲ ਆ। ਹੈਂ? ਆਹ ਇਹ ਮੁੱਛਾਂ ਦੇਖੋ, ਮੁੰਡੇ ਨੇ 100 ਰੁਪਏ ਲਾਏ ਨੇ ਮੁੱਛਾਂ ਤੇ। ਆਹ ਚਲਾ ਨਿੰਬੂ ਖੜਾ ਲਿਆ, ਨਿੰਬੂ, ਨਿੰਬੂ।
ਇੱਕ ਲੈਣੀ ਹੈ, ਮੈਂ ਖੜ ਗਿਆ।
ਇਹ ਜੀ ਪੱਲੀ ਗੈਂਗ, ਪੱਲੀ ਗੈਂਗ ਆ ਇਹ।
ਪਹਿਲੇ ਮੈਚ ਤੁਸੀਂ ਬੜਾ ਸੱਤਿਆਨਾਸ਼ ਕੀਤਾ।
ਚੰਗਾ ਜੀ, ਚੰਗਾ, ਚੰਗਾ। ਬੈਠੋ, ਬੈਠੋ ਸਾਰੇ ਗੱਡੀਆਂ 'ਚ ਆਪਣੀ ਆਪਣੀ।
ਇਹ ਮੁੰਡਾ ਅਗਲੇ ਹਫ਼ਤੇ ਹੈ ਨਹੀਂਗਾ, ਇਹਨੇ ਦੀਵਾਲੀ ਦੀਆਂ ਸਫਾਈਆਂ ਕਰਨੀਆਂ।
ਠੀਕ ਹੈ ਬਾਈ। ਦੀਵਾਲੀ ਦੀ ਬਾਅਦ ਸਫਾਈਆਂ। ਦੀਵਾਲੀ ਤਾਂ ਮੰਗਲਵਾਰ ਦੀ ਆ। ਇੱਕ ਦੀਵਾਲੀ ਦਾ ਵੀ ਸਸਪੈਂਸ ਆ ਹਜੇ ਵੀ ਮੰਗਲਵਾਰ ਦੀ ਆ, ਸੋਮਵਾਰ ਦੀ ਆ। ਚਲੋ ਵੀ ਚਲੋ, ਚਲੋ, ਖੁੱਡਾ, ਖੁੱਡਾ, ਖੁੱਡਾ। Okay, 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 okay. ਆ ਵੀ ਕਿੱਦਾਂ? ਲੋ ਜੀ, ਘਰੇ ਪਹੁੰਚ ਚੁੱਕੇ ਫਾਈਨਲੀ ਆਪਾਂ। ਤੇ ਮਿਲੋ ਜੋਬਨਦੀਪ ਨੂੰ। ਜੋਬਨਦੀਪ, ਕਿੱਦਾਂ ਜੀ ਬੇਟੀ? ਛੱਡ ਦੇ ਫੋਨ ਤਾਂ ਛੱਡ ਦੇ। ਕਿਆ ਦੇਣਾ? ਓਹੋ, ਭੂਤਾਂ ਵਾਲੇ। ਹਾਈ ਮੇਰੇ ਪੁੱਤ ਦੇ ਹਾਈ ਹੋ ਗਈ ਪੁੱਤ। ਦੱਸੀਂ ਪੁੱਤ, ਕਿੱਥੇ ਹਾਈ ਹੋਈ ਤੇਰੇ? ਅਰੇ ਭਾਈ, ਮੇਰੇ ਪੁੱਤ ਦੇ ਹਾਈ ਕਿੱਡੀ ਬੜੀ ਹੋ ਗਈ, ਦੇਖ ਲਾ। ਓ ਮਾਮਾ ਮੀਆ। ਓ ਦੇਖੋ, ਇਹ ਬੈੱਡ ਨੂੰ ਡਿੱਗ ਗਿਆ ਮੇਰਾ ਪੁੱਤ।
ਦਿਖਾ ਦੋ।
ਬਲੌਗ ਪੁੱਤ ਹੁਣ ਬਣਾ ਲਵਾਂ, ਫਿਰ ਦਿਖਾਊਂਗਾ ਬਾਅਦ ਚ, ਠੀਕ ਹੈ? ਕੁੱਟੇ ਬੈੱਡ ਨੂੰ, ਬੈੱਡ ਨੂੰ ਕੁੱਟਤਾ, ਕੁੱਟੇ ਬੈੱਡ ਨੂੰ। ਹਾਂ, ਲਓ ਵੀ ਰਿਮੋਟ, ਰਿਮੋਟ।
ਪੁੱਤ, ਰਾਤ ਨੂੰ ਵੀ ਹੁਣ ਬੱਸ ਕਰ। ਕੋਕਾ ਕੋਲਾ ਲਿਆ ਉਰੇ। ਦੇ ਦੇ ਯਾਰ ਮੋਟਾ, ਮੈਨੂੰ ਵੀ ਦੇਖ ਲੈਣ ਦੇ ਕੁਛ। ਬਾਈ ਨੇ ਲੈ ਉਰੇ। ਲੋ ਜੀ, ਦੀਵਾਲੀ ਆ ਚੁੱਕੀ ਆ ਆਪਣੀ ਤੇ ਆਪਾਂ ਨੇ ਬੱਲਮੀਆਂ ਵੀ ਲਾਤੀਆਂ, 2-3 ਦਿਨ ਹੋ ਗਏ ਲਾਈਆਂ ਨੂੰ। ਹਾਂ, ਲਾਈਟਿੰਗ ਕਰਤੀ। ਇਹ ਲੋਕ ਜ਼ਿਆਦਾਤਰ ਨਤਾਲੇ ਨੂੰ ਲਾਉਂਦੇ ਆ, ਇਹ ਜਾਣੀ ਕਿ ਲਾਉਣਗੇ ਦਸੰਬਰ ਚ। ਹਾਂ ਪੁੱਤ, ਕਿਆ ਹੈ? ਹਟ ਜਾ, ਹੱਥ ਨਾ ਲਾ, ਕਰੰਟ ਨਾ ਲਵਾ ਲਈਂ, ਰਹਿਣ ਦੇ, ਬਸ ਕਰ। ਉਹਦਾ ਪੁੱਤ ਫੰਕਸ਼ਨ ਆਉਂਦੇ ਇਦਾਂ ਦੇ। ਚਲ ਆ ਜਾਂਦੇ, ਚਲੀਏ ਹੁਣ। ਹਾਂਜੀ, ਕੰਪਲੀਟ ਹੋ ਗਿਆ?
ਹਾਂਜੀ ਪਾਪਾ ਜੀ।
ਹੋ ਗਿਆ, ਓਕੇ। ਚੱਲ ਬਲੌਗ ਦੀ ਸਮਾਪਤੀ ਕਰੀਏ ਫਿਰ।
ਮਿਲਿਆ, ਦੇਖੋ।
<laughs> ਆ ਇਹਨੂੰ ਮਿਲਿਆ ਸੀ ਸਕੂਲ 'ਚੋਂ ਫਿਲਮ ਦੇਖਣ ਵਾਸਤੇ। ਉਹਦੇ ਨਾਲ ਅਸੀਂ ਲੱਭ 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 ਕਮਲੇ ਹੋ ਗਏ ਇਹਨੂੰ। ਇਹਨੇ ਰੱਖਿਆ ਹੋਇਆ ਸੀ ਆਪਣੇ ਬੈਗ ਦੇ ਵਿੱਚ। ਉੱਥੇ 5 ਯੂਰੋ ਐਕਸਟਰਾ ਲੱਗਣੇ ਪਏ ਸਾਡੇ। ਤੇ ਬਾਕੀ ਅੱਜ ਦਾ ਬਲੌਗ ਇੰਨਾ ਕੁ ਸੀ। ਤੁਹਾਨੂੰ ਮਿਲਦੇ ਆ ਕੱਲ੍ਹ ਦੇ ਬਲੌਗ ਦੇ ਵਿੱਚ। ਉਹਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਉਹ ਲੜਾਈ ਹੋ ਗਈ, ਓਏ ਲੜਾਈ ਹੋ ਗਈ, ਲੜਾਈ ਹੋ ਗਈ। ਖੁੰਡੀਆਂ ਸਿੰਗ ਫਸ ਗਏ। ਉਹ ਲੜਾਈ ਹੋ ਗਈ। ਉਹ ਬਸ, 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 ਬਸ। ਐ ਨਾ ਹੌਲੀ ਮਾਰ। ਉਹ ਲੋ ਜੀ, ਸਮਾਪਤੀ ਅੱਜ ਬਾਹਲੀ ਡੇਂਜਰਸ ਹੋਈ ਸਾਡੀ। Bye bye. Bye bye ਕਰ ਦੇ, ਬਾਏ ਬਾਏ ਕਰ ਦੇ। ਹਾਂ, ਬਾਏ।